ਜੇ ਤੇਰਾ ਹਲੇ ਭਾਨੇ ਨੂੰ ਕਟਾ ਕੇ, ਬਰਫ਼ ਦੀਆਂ ਸਿੱਲੀਆਂ ਤੇ ਲਟਾ ਕੇ, ਪਾਣੀ 'ਚ ਡੁਬੋ ਕੇ ਤੇ ਉਹਦੀ ਵੀਡੀਓ ਬਣਾ ਬਣਾ ਕੇ ਦੇਖ ਕੇ ਹਲੇ ਤੇਰੀ ਅੰਦਰਲੀ ਜਿਹੜੀ ਪਿਆਸ ਹੈ ਨਹੀਂ ਬੁਝੀ, ਹਲੇ ਤੇਰੇ ਅੰਦਰ ਤੜਫ ਹੈਗੀ ਆ, ਜੇ ਕੋਈ ਕਸਰ ਰਹਿ ਗਈ ਆ ਵੀ ਭਾਨੇ ਦਾ ਘੱਟ ਹੋਈ ਆ, ਭਾਨੇ ਦਾ ਪਰਿਵਾਰ ਵੀ ਨਹੀਂ ਬਖਸ਼ਣਾ, ਤਾਂ ਭਾਈ ਆ ਭਾਨੇ ਦਾ ਭਰਾ ਮੇਰੇ ਨਾਲ ਬੈਠਾ ਹੈ ਅਮਨਾ। ਅੱਜ ਜਿਹੜਾ ਮੁਕੱਦਮਾ ਮੋਹਾਲੀ ਥਾਣੇ 'ਚ ਹੋਇਆ ਤੇ ਜਿਹੜੇ ਮੁਕੱਦਮੇ ਦੇ ਵਿੱਚ ਭਾਨੇ ਨੂੰ ਅੱਜ ਪਟਿਆਲੇ ਜਦੋਂ ਜੇਲ੍ਹ ਛੱਡਣ ਗਏ ਆ, ਜੇਲ੍ਹ ਛੱਡਣ ਤੋਂ ਬਾਅਦ ਨਾ, ਜੇਲ੍ਹ ਤੋਂ ਪਹਿਲਾਂ ਹੀ ਜੇਲ੍ਹ ਦੇ ਬਾਹਰ 'ਚ ਹੀ ਉੱਥੋਂ ਰਿਮਾਂਡ ਜਿਹੜਾ ਲੈ ਕੇ ਮੋਹਾਲੀ ਜਿਹੜਾ ਲਿਜਾਇਆ ਗਿਆ। ਤੇ ਹੁਣੇ ਹੁਣੇ ਸਾਡੇ ਕੋਲ ਜਿਹੜੀ ਗੱਲ ਆਈ ਆ ਕਿ ਸੀਆਈਏ ਸਟਾਫ ਦੇ ਵਿੱਚ ਭਾਨੇ ਨੂੰ ਅੱਜ ਰਾਤ ਨੂੰ ਲੈ ਗਏ ਆ। ਠੀਕ ਆ, ਉਹਦੇ ਨਾਲ ਜੋ ਕਰ ਰਿਹਾ ਕਰ ਰਿਹਾ, ਜੋ ਤਸ਼ੱਦਦ ਢਾ ਰਿਹਾ, ਜੋ ਜਲੀਲ ਕਰ ਰਿਹਾ, ਜੋ ਜਿਸ ਤਰੀਕੇ ਨਾਲ ਕੁਚਲ ਰਿਹਾ ਤੂੰ ਭਾਨੇ ਨੂੰ, ਜਿਸ ਤਰੀਕੇ ਨਾਲ ਤੇਰੇ ਹੰਕਾਰ ਤੈਨੂੰ ਸੱਤਾ ਦਾ ਇੰਨਾ ਹੋ ਗਿਆ, ਤੇਰੇ ਦਿਮਾਗ ਨੂੰ ਇੰਨਾ ਨਸ਼ਾ ਪਾਵਰ ਦਾ ਚੜ ਗਿਆ ਕਿ ਤੈਨੂੰ ਕੱਖ ਨਹੀਂ ਪਤਾ ਲੱਗਦਾ ਕਿ ਯਾਰ ਇੱਕ ਤੇਰਾ ਪੱਧਰ ਨਹੀਂ ਆ, ਇਹ ਮੁੱਖ ਮੰਤਰੀ ਦੇ ਪੱਧਰ ਨਹੀਂ ਹੁੰਦੇ, ਮੁੱਖ ਮੰਤਰੀ ਦੇ ਲੈਵਲ ਦੀਆਂ ਗੱਲਾਂ ਨਹੀਂ ਹੁੰਦੀਆਂ। ਜਿਉਂ-ਜਿਉਂ ਵੱਡਾ ਹੁੰਦਾ ਤੁਰਿਆ ਜਾਂਦਾ ਬੰਦਾ, ਬੰਦਾ ਕੋਈ ਸਨਮਾਨਯੋਗ ਅਹੁਦੇ ਤੇ ਪਹੁੰਚ ਜਾਂਦਾ, ਉਵੇਂ ਉਵੇਂ ਬੰਦੇ ਦੀ ਸੋਚ ਵੀ ਵੱਡੀ ਹੋ ਜਾਂਦੀ ਆ। ਉਸ ਤਰ੍ਹਾਂ ਬੰਦਾ ਸੋਚਣਾ ਵੀ ਉਸ ਤਰੀਕੇ ਦਾ ਲੱਗ ਜਾਂਦਾ ਤੇ ਉਹਦਾ ਜਿਹੜਾ ਬਹੁਤ ਗੱਲਾਂ ਹੁੰਦੀਆਂ ਨੇ ਜ਼ਿੰਦਗੀ 'ਚ ਜਦੋਂ ਆਪਾਂ ਚੱਲਦੇ ਆ, ਬਹੁਤ ਬੰਦਿਆਂ ਨਾਲ ਟਕਰਾਅ ਹੁੰਦੇ ਨੇ, ਬਹੁਤ ਬੰਦਿਆਂ ਨਾਲ ਸਾਡੀਆਂ ਗਰਾਰੀਆਂ ਹੁੰਦੀਆਂ ਨੇ, ਬਹੁਤ ਬੰਦਿਆਂ ਨਾਲ ਸਾਡੇ ਵਖਰੇਵੇਂ ਹੁੰਦੇ ਨੇ। ਪਰ ਜਿਵੇਂ ਜਿਵੇਂ ਬੰਦਾ ਕਿਸੇ, ਅੱਜ ਤੈਨੂੰ ਲੋਕਾਂ ਨੇ ਲੱਖਾਂ ਨਹੀਂ, ਤੈਨੂੰ ਕਈ ਕਰੋੜਾਂ ਲੋਕਾਂ ਨੇ ਚੁਣਿਆ, 92 ਬੰਦੇ ਜਿਤਾ ਕੇ ਚੁਣਿਆ, ਪਰ ਤੂੰ ਐਸ ਪੱਧਰ ਤੇ ਆ ਜਾਏਗਾ ਇਹ ਕਿਸੇ ਨੇ ਸੋਚਿਆ ਨਹੀਂ ਸੀ ਯਾਰ। ਅੱਜ ਤੂੰ ਜਿਹੜਾ ਮੋਹਾਲੀ ਪਰਚਾ ਦਵਾਇਆ, ਚੌਥਾ ਪਰਚਾ ਭਾਨੇ ਤੇ ਹੋਇਆ, ਪਹਿਲਾਂ ਲੁਧਿਆਣੇ, ਦੂਜਾ ਪਟਿਆਲੇ, ਤੀਜਾ ਅਬੋਹਰ ਤੇ ਅੱਜ ਚੌਥਾ ਮੋਹਾਲੀ ਜਿਹੜਾ ਉਹਨੂੰ ਲੈ ਗਏ ਆ ਰਿਮਾਂਡ ਤੇ ਸੀਆਈਏ ਦੇ ਵਿੱਚ। ਤੇ ਰਾਤ ਨੂੰ ਜੋ ਕੁਛ ਉਹਦੇ ਨਾਲ ਹੋਣਾ ਸੀਆਈਏ ਦੇ ਵਿੱਚ ਜਾਂ ਪਹਿਲਾਂ ਲੁਧਿਆਣੇ ਹੋਇਆ, ਉਹ ਕਿਸੇ ਤੋਂ ਭੁੱਲਿਆ ਨਹੀਂ ਆ। ਪਰ ਭਰਾਵਾ, ਜੇ ਤੈਨੂੰ ਹਲੇ ਕੋਈ ਕਸਰ ਰਹਿ ਗਈ ਬਾਕੀ, ਤਾਂ ਭੇਜ ਦੇ ਧਾੜਾਂ ਆਪਣੀਆਂ ਪੁਲਿਸ ਦੀਆਂ, ਕਰ ਦੇ ਫੋਨ ਹੁਣੇ ਡੀਜੀਪੀ ਨੂੰ, ਲਾ ਦੇ ਡਿਊਟੀਆਂ ਪੁਲਿਸ ਦੀਆਂ ਵੀ ਘੇਰ ਲਓ kotduna ਪਿੰਡ, ਤੇ ਅਮਨਾ ਵੀ ਹੈਗਾ ਜਿਹੜਾ ਭਰਾ ਉਹਦਾ, ਇਹਨੂੰ ਵੀ ਚੱਕ ਲਿਓ।
ਚੱਕ ਕੇ ਫਿਰ ਜੋ ਭਾਨੇ ਨਾਲ ਕੀਤਾ ਇਹਦੇ ਨਾਲ ਵੀ ਕਰਦੇ। ਹੁਣ ਘਰੇ ਮੈਂ ਕਹਿੰਦਾ ਹੋਰ ਵੀ ਨਾ ਕੋਈ ਰਹਿ ਜੇ। ਹੁਣ ਇੱਕ ਇਹਨਾਂ ਦੀ ਦਾਦੀ ਆ ਵਿਚਾਰੀ, 95 97 ਸਾਲ ਦੀ ਉਮਰ ਹੈ, ਹੁਣ ਉਹ ਵੀ ਕਸਰ ਪੂਰੀ ਕਰਦੇ, ਉਹ ਤੇ ਵੀ ਕੋਈ ਮੁਕੱਦਮਾ ਦੇ ਦੇ। ਇਹਦੀਆਂ ਭੈਣਾਂ ਨੇ ਦੋ ਭਾਨੇ ਦੀਆਂ ਸਾਡੀਆਂ, ਉਹ ਦੋਨਾਂ ਭੈਣਾਂ ਦੇ ਉੱਤੇ ਵੀ ਤੂੰ ਮੁਕੱਦਮਾ ਦਰਜ ਕਰ ਦੇ। ਬਾਪੂ ਆ ਬਜ਼ੁਰਗ, ਉਹ ਤੇ ਵੀ ਕਰ ਦੇ। ਹੁਣ ਮਿਟਾ ਦੇ ਸ਼ੱਕਾਂ, ਐ ਕਸਰਾਂ ਕੱਢ ਦੇ ਪੂਰੀਆਂ, ਮਨ ਦੀ ਰੀਝ ਪੂਰੀ ਕਰ ਲੈ, ਰਹਿ ਨਾ ਜਾਵੇ ਦਿਲ 'ਚ ਕੋਈ ਵੀ ਬੰਦਾ ਯਾਰ ਆਹ ਰਹਿ ਗਿਆ ਸੀ ਉਦੋਂ, ਆਹ ਰਹਿ ਗਿਆ ਸੀ, ਆਹ ਰਗੜਨਾ ਸੀ, ਆਹ ਮਸਲਣਾ ਸੀ। ਸੋ ਜਿੰਨੇ ਬੰਦੇ ਆ ਰਗੜਦੇ ਮਸਲਦੇ ਹੁਣ। ਪਰ ਇੱਕ ਗੱਲ ਚੇਤੇ ਰੱਖੀ, ਐਡੀ ਉੱਚੀ ਨਾ ਕੰਧ ਕਰ ਨਫ਼ਰਤ ਦੀ, ਐਡੀਆਂ ਉੱਚੀਆਂ ਕੰਧਾਂ ਨਾ ਕਰ ਨਫ਼ਰਤ ਦੀਆਂ ਕਿ ਆਪਦੇ ਵਾਰੀ ਇਹ ਨਫ਼ਰਤ ਦੀਆਂ ਕੰਧਾਂ ਟੱਪਣੀਆਂ ਔਖੀਆਂ ਹੋ ਜਾਣ। ਠੀਕ ਆ, ਅੱਜ ਤੇਰੇ ਕੋਲ ਤੰਤਰ ਹੈ, ਤੇਰੇ ਕੋਲ ਪੁਲਿਸ ਹੈ, ਤੂੰ ਪਾਵਰ ਚ ਹੈ, ਤੇਰਾ ਹੁਕਮ ਜਿੱਧਰ ਨੂੰ ਵੀ ਹੁੰਦਾ ਹੈ, ਸਭ ਸਿਰ ਮੱਥੇ ਮੰਨਦੇ ਆ ਉਹਨੂੰ।